ਨਾ ਕੀ ਗੱਲ ਹੋ ਗਈ ਪੁੱਤ, ਉਹ ਕਿਵੇਂ ਭੜਕੀ ਪਈ ਹੈ ਤੇਰੀ ਮਾਂ?
ਪੁੱਛਣਾ ਭੂਆ, ਹੁਣ ਮੈਂ ਤੈਨੂੰ ਕੀ ਦੱਸਾਂ, ਬਸ ਇੱਕੋ ਹੀ ਰਟ ਲਾ ਰੱਖੀ ਹੈਗੀ ਮਾਂ ਨੇ ਤਾਂ ਵੀ ਤੇਰਾ ਵਿਆਹ ਕਰਨਾ, ਵਿਆਹ ਕਰਨਾ, ਵਿਆਹ ਕਰਨਾ। ਹੁਣ ਮੈਂ ਉਹਨੂੰ ਦੱਸਿਆ ਮਾਂ ਨੂੰ ਵੀ ਮੇਰਾ ਤਾਂ ਹਲੇ ਅੱਧ ਵਿਚਾਲਾ ਹੋਇਆ ਪਿਆ, ਨਾ ਤਾਂ ਉਹਨੇ ਹਾਂ ਕੀਤੀ ਹੈ ਨਾ ਨਾ ਕੀਤੀ ਹੈ। ਵੀ ਜੇ ਉਧਰ ਇੱਕ ਪਾਸਾ ਹੋਊਗਾ ਫੇਰ ਹੀ ਮੈਂ ਕੁਝ ਜਵਾਬ ਦੇਣ ਜੋਗਾ ਹੂੰ। ਅਕੇ ਤੈਨੂੰ ਇੰਨਾ ਟਾਈਮ ਦਿੱਤਾ ਸੀ, ਵੀ ਦੱਸ ਇਹ ਕਾਹਲ ਨਾਲ ਹੁੰਦੇ ਹੁੰਦੇ ਇਹੋ ਜਿਹੇ ਫੈਸਲੇ ਲੈਤੇ ਜਾਂਦੇ ਹੁੰਦੇ?
ਉਹ ਇਹਨੇ ਤਾਂ ਗੁੱਡਾ ਗੁੱਡੀ ਦੀ ਖੇਲ ਸਮਝ ਰੱਖਿਆ। ਮੈਨੂੰ ਵੀ ਕਹਿੰਦੀ ਅਕੇ ਤੂੰ ਪੁੱਛ ਲੈ, ਅਕੇ ਨਹੀਂ ਤੂੰ ਤੇਰੀ ਨੂੰਹ ਨਾਲ ਗੱਲ ਕਰ ਲੈ ਕੇ ਉੱਥੇ ਕਰਾ ਦੇ ਹੋਰ ਕਿਤੇ। ਮੈਂ ਕਿਹਾ ਹੁਣ ਤੈਨੂੰ ਬਾਹਲੀ ਕਾਹਲੀ ਹੋ ਗਈ ਵਿਆਹ ਦੀ।
ਲੈ, ਉਹੀ ਤਾਂ ਗੱਲ ਹੈ।
ਹਾਂ
ਨਾਲੇ ਦੇਖ ਲਈ, ਜਿੱਦੇ ਕੋਈ ਆ ਗਈ ਨਾ, ਦੋ ਦਿਨ ਨਹੀਂ ਸਾਇੰਸ ਦੇ ਕੱਟਣੇ, ਲੜਾਈਆਂ ਸ਼ੁਰੂ ਹੋ ਜਾਣਗੀਆਂ।
ਹਾਂ, ਕੱਟੀ ਖੜੀ ਹੈ, ਜਿਹੇ ਜਿਹਾ ਦਾ ਸੁਭਾਅ ਹੈ ਨਾ, ਮੈਨੂੰ ਲੱਗਦਾ ਇਹ ਨੂੰਹ ਨਾਲ ਕੱਟੂਗੀ।
ਉਹੀ ਤਾਂ ਗੱਲ ਹੈ।
ਹਾਂ,
ਨਾਲੇ ਫੇਰ ਮੈਂ ਨਾਲੇ ਦੁਬਾਰੇ ਫੇਰ ਮੈਂ ਵਿੱਚ- ਵਿਚਾਲੇ ਪਿਸਿਆ ਜਾਊਂ ਇਹਨਾਂ ਦੋਨਾਂ ਦੇ। ਇਹ ਦੇਖ ਲਈ ਤੂੰ।
ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਪਰ ਐਂ ਤਾਂ ਦੱਸ ਦੇ ਮੈਨੂੰ ਉਹ ਕੁੜੀ ਕਹਿੰਦੀ ਕੀ ਹੈ?
ਮੈਂ ਗੱਲ ਕਰੀ ਸੀ ਭੂਆ, ਉਹਨੇ ਮੈਨੂੰ ਨਾ ਦੋ ਦਿਨ ਦਾ ਟਾਈਮ ਕਿਹਾ ਗਾ ਵੀ ਮੈਨੂੰ ਦੋ ਦਿਨ ਦੇ।
ਹਾਂ,
ਉਹ ਵਿਚਾਰੀ ਹਲੇ ਡਰਦੀ ਹੈ। ਮੈਨੂੰ ਇੰਨਾ ਤਾਂ ਉਹਦੀਆਂ ਗੱਲਾਂ ਤੋਂ ਪਤਾ ਲੱਗ ਗਿਆ ਵੀ ਉਹ ਮੇਰਾ ਕਰਦੀ ਹੈ, ਪਰ ਹੁਣ ਉਹ ਇੰਨਾ ਇਹ ਸਖਤ ਫੈਸਲਾ ਉਹ ਲੈ ਨਹੀਂ ਸਕਦੀ ਕਿ ਵੀ ਫੈਸਲਾ ਕਿਹੜਾ ਛੋਟਾ ਮੋਟਾ ਗਾ।
ਪੁੱਤ ਚੱਲ ਉਹਦੀ ਵੀ ਉਹ ਉਹੀ ਤਾਂ ਗੱਲ ਹੈ ਵੀ ਉਹਦੀ ਵੀ ਮਜਬੂਰੀ ਹੈ।
ਘਰੋਂ ਵੀ ਡਰਦੀ ਹੈ, ਤੈਨੂੰ ਪਤਾ ਤਾਂ ਹੈ ਘਰੇ ਕੀ ਹਾਲ ਹੁੰਦਾ ਉਹਦਾ।
ਹੈਂ, ਤਾਂ ਹੀ ਤਾਂ ਕਹਿੰਦੇ।
ਉਹੀ ਤਾਂ ਗੱਲ ਹੈ। ਉਹ ਉਹ ਵੀ ਐਂ ਡਰਦੀ ਹੈ ਨਾ ਭੂਆ ਵੀ ਜੇ ਤੇਰੇ ਘਰੇ ਪਤਾ ਲੱਗ ਗਿਆ ਵੀ ਇਹ ਉਹ ਪਹਿਲਾਂ ਵਿਆਹੀ ਹੋਈ ਹੈ, ਵੀ ਫੇਰ ਮੈਨੂੰ ਮੇਰੇ ਨਾਲ ਕੀ ਬਣੂ ਕਹਿੰਦੀ, ਜੇ ਮੈਨੂੰ ਬਾਅਦ ਚ ਜਾ ਕੇ ਕਹਿਤਾ ਵੀ ਮੈਨੂੰ ਤਾਂ ਘਰੋਂ ਕੱਢੋ ਇਹਨੂੰ, ਫਿਰ ਮੈਂ ਕਹਿੰਦੀ ਕਿੱਧਰ ਜਾਊਂਗੀ।
ਹਾਂ, ਪਹਿਲਾਂ ਵਿਆਹੀ ਸੀ। ਹਾਂ, ਬਸ ਤੂੰ ਆਹ ਗੱਲ ਦਾ ਹੈ ਤਾਂ ਭੋਗ ਹੀ ਨਾ ਪਾ, ਚੁੱਪ ਕਰ ਜਾ ਵਿਆਹੀ ਬੂਹੀ ਦਾ ਤਾਂ। ਤੇ ਤੂੰ ਕੋਈ ਨਾ ਕਹਿ, ਤੂੰ ਆਪਦੇ ਘਰੇ ਮਾੜੀ ਜੀ ਗੱਲ ਕਰਕੇ ਤੂੰ ਪੁੱਛ ਲੈ ਕੇ ਕੀ ਕਹਿੰਦੇ ਨੇ।
ਆਹੋ, ਉਹ ਤਾਂ ਮੈਨੂੰ ਉਹਨੇ ਦੋ ਦਿਨਾਂ ਦਾ ਕਿਹਾ ਟਾਈਮ ਮੰਗਿਆ ਗਾ, ਤੇ ਮੈਂ ਉਹ ਤਾਂ ਚੱਲ ਠੀਕ ਆ, ਪਰ ਭੂਆ ਜੇ ਪਤਾ ਲੱਗ ਗਿਆ ਸੱਚੀ ਫਿਰ ਕੀ ਬਣੂਗਾ?
ਹਾਂ ਹੂੰ।
ਜੇ ਮਾਂ ਨੂੰ ਪਤਾ ਲੱਗ ਗਿਆ ਵੀ ਇਹ ਪਹਿਲਾਂ ਵਿਆਹੀ ਹੋਈ ਆ।
ਵੇ ਨਹੀਂ ਪਤਾ ਲੱਗਦਾ, ਤੈਨੂੰ ਪਤਾ ਹੈ ਨਾ, ਹੋਰ ਕੌਣ ਦੱਸੂ ਇਹਨੂੰ ਆ ਕੇ?
ਗੱਲ ਲੁਕੀ ਰਹਿੰਦੀ ਨਹੀਂ ਹੁੰਦੀ ਭੂਆ, ਮੈਂ ਤਾਂ ਤਾਂ ਕਹਿਣਾ ਗਾ।
ਫੇਰ ਦੀ ਫੇਰ ਗੱਲ ਦੇਖਾਂਗੇ, ਪਹਿਲਾਂ ਤੂੰ ਆਹ ਤਾਂ ਸੰਭਾਲ ਲੈ।
ਹਾਂ ਹੀ ਆ, ਤਾਂ ਹੀ ਤਾਂ ਮਾਂ ਨੂੰ ਦੱਸਿਆ ਨਹੀਂ ਹੈਗਾ ਹਲੇ।
ਹਾਂ, ਤਾਂ ਹੀ ਤਾਂ ਕਹਿੰਦੇ ਹਜੇ ਤੂੰ ਕੁਝ ਨਾ ਕਰ ਤੇ ਹਜੇ ਆਹ ਗੱਲ ਰਾਹ ਪਾ ਲੈ। ਉਹਨੂੰ ਕਹਿ ਮੈਨੂੰ ਦੋ ਦਿਨਾਂ ਚ ਦੱਸ ਦੇ ਕਹਿ।
ਹਾਂ, ਉਹਨੂੰ ਤਾਂ ਮੈਂ ਕਿਹਾ ਹੋਇਆ ਗਾ, ਪਰ ਐਂ ਨਾ ਉਹ ਬਾਹਲੀ ਗੱਲ ਨਹੀਂ ਕਰਦੀ ਵਿਚਾਰੀ, ਉਹ ਪਹਿਲਾਂ ਡਰਦੀ ਆ, ਇੰਨਾ ਕੁਛ ਤਾਂ ਉਹਦੇ ਨਾਲ ਪਹਿਲਾਂ ਹੋ ਹੋਇਆ ਹੋ ਹਟਿਆ ਗਾ।
ਮੈਂ ਵੀ ਕੋਈ ਘਰੇ ਵੀ ਕੀ ਵਿਚਾਰੀ ਪੁੱਤ, ਕਹਿੰਦੇ ਹੁੰਦੇ ਨੇ ਬਗਾਨੇ ਚੁੱਲ੍ਹਿਆਂ ਤੇ ਰਹਿਣਾ ਬਹੁਤ ਔਖਾ ਹੈ।
ਉਹੀ ਤਾਂ ਗੱਲ ਹੈ।
ਹੈਂ, ਹੂੰ,
ਹੁਣ ਉਹ ਵਿਚਾਰੀ ਘਰੋਂ ਵੀ ਛਿੱਤਰਾਂ ਤੋਂ ਡਰਦੀ ਹੈ ਵੀ ਮੇਰਾ ਪਹਿਲਾਂ ਵਿਆਹੀ ਸੀ, ਉੱਥੇ ਨਹੀਂ ਘਰ ਵਸਿਆ।
ਫੇਰ ਦੱਸ, ਰੱਬ ਨੇ ਐਡਾ ਵਕਤ ਪਾਤਾ ਵਿਚਾਰੀ ਦੇ।
ਉਹੀ ਤਾਂ ਗੱਲ ਹੈ।
ਹਾਂ, ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਤੂੰ ਦੋ ਦਿਨ ਵੀ ਆ ਜਾਣਗੇ, ਤੂੰ ਪੁੱਛ ਲਈ ਉਹਨੂੰ ਕਿ ਤੂੰ ਇੱਕ ਪਾਸਾ ਕਰ ਦੇ ਮੇਰਾ।
ਹਾਂ,
ਹੈਂ,
ਉਹਨਾਂ ਟਾਈਮ ਭੂਆ ਤੂੰ ਮਾਂ ਨੂੰ ਸਮਝਾ ਕਿਸੇ ਹਿਸਾਬ ਨਾਲ, ਇਹਨੂੰ ਟਕਿਆ ਕੇ ਰੱਖ।
ਮੈਂ ਉਹਨੂੰ ਕਹਿਤਾ ਕੋਈ ਨਾ ਮੈਂ ਪੁੱਛ ਲੈਣੀ। ਮੈਂ ਕਿਹਾ ਤੈਨੂੰ ਕਾਹਲੀ ਕੀ ਹੋਈ ਪਈ ਆ, ਉਹੀ ਲੱਗੀ ਪਈ ਆ ਵਿਆਹ ਕਰਨਾ ਵਿਆਹ ਕਰਨਾ। ਮੈਂ ਕਿਹਾ ਜੇ ਇਹ ਕਹਿ ਦਿੰਦਾ ਵੀ ਮੈਂ ਤਾਂ ਹਜੇ ਕਰਾਉਂਦਾ ਨਹੀਂ, ਫੇਰ ਕੀ ਕਰਦੀ? ਹਾਂ,
ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਲੱਗਦਾ ਕਿਸੇ ਦੀ ਚੱਕ ਚ ਆ ਰਹੀ ਆ ਮਾਂ ਵੀ, ਕੋਈ ਗੁਆਂਢਣ ਤਾਂ ਨਹੀਂ ਇਹਨੂੰ ਲੁੱਤੀਆਂ ਲਾਈ ਜਾਂਦੀ।
ਵੀ ਕੋਈ ਪਤਾ ਨਹੀਂ ਅੱਜ ਕੱਲ੍ਹ ਲੋਕਾਂ ਦਾ ਕੀ ਪਤਾ, ਵਿਸ਼ਵਾਸ ਹੈ, ਉਂਗਲਾਂ ਵਾਲੇ ਬਾਹਲੇ ਹੁੰਦੇ ਆ, ਸਮਾਰਨ ਵਾਲਾ ਇੱਕ ਹੁੰਦਾ, ਵਿਗਾੜਨ ਵਾਲੇ ਸੌ ਹੁੰਦੇ ਨੇ।
ਉਹੀ ਤਾਂ ਗੱਲ ਹੈ। ਅੱਗੇ ਤਾਂ ਕਦੇ ਅੱਗੇ ਤਾਂ ਕਦੇ ਕਿਹਾ ਨਹੀਂ ਸੀ ਵਿਆਹ ਨੂੰ, ਇਹ ਛੇੜੀ ਵੀ ਮੈਂ ਹੀ ਗੱਲ ਵੀ ਮੈਂ ਹੁਣ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ।
ਤੂੰ ਕਹਿ ਤਾ ਨਾ ਮਾੜਾ ਜਾ, ਬਸ ਤੂੰ ਕਹਿ ਤਾ, ਇੰਨੇ 'ਚ ਇਹ ਗੱਲ ਤੇ ਪੱਕੀ ਹੋ ਗਈ ਤੇਰੀ ਗੱਲ ਤੇ।
ਪੱਕੀ ਤਾਂ ਹੋ ਗਈ ਫਿਰ ਹੁਣ ਜਿਹੜੀ ਜੇ ਪਹਿਲੀ ਗੱਲ ਸੁਣੀ ਹੈ ਮੇਰੀ, ਦੂਜੀ ਵੀ ਤਾਂ ਸੁਣ ਲੈ ਵੀ ਮੈਂ ਆਪਦੀ ਮਰਜ਼ੀ ਨਾਲ ਕਰਾਉਣਾ ਵਿਆਹ।
ਹਾਂ ਹੂੰ, ਚੱਲ ਕੋਈ ਨਾ, ਤੂੰ ਚੁੱਪ ਕਰ ਜਾ, ਕੋਈ ਨਾ ਮੈਂ ਆਪੇ ਟਿਕਾ ਲੂੰਗੀ। ਤੇ ਤੂੰ ਆ ਦੋ ਦਿਨ ਬਸ ਖਿੱਚ ਧੂ ਕੇ ਲਿਆ।
ਹੂੰ
ਹਾਂ, ਬਸ ਉਹ ਦੱਸ ਦੂਗੀ ਹੁਣ ਮੈਨੂੰ।
ਹੂੰ ਚੱਲ ਠੀਕ ਹੈ, ਚਾਹ ਦੀ ਘੁੱਟ ਪੀਣੀ ਹੈ, ਲਿਆ ਕੇ ਦੇਵਾਂ?
ਲਿਆ ਦੇ ਭੂਆ।
ਰੋਟੀ ਖਾ ਲਈ?
ਕਿੱਥੇ ਖਾ ਲਈ, ਕੁਛ ਨਹੀਂ ਖਾਧਾ ਮੈਂ ਤਾਂ ਹੀ ਬਸ।
ਰੋਟੀ ਖਾ ਲੈ ਪਹਿਲਾਂ, ਰੋਟੀ ਖਾ ਲੈ, ਮੈਂ ਲਿਆਉਣੀ ਆ ਰੋਟੀ।
ਹਾਂ।
ਹਾਂ।
ਕੀ ਕਰਾਂ ਯਾਰ, ਮੈਂ ਤਾਂ ਵਿਚਾਲੇ ਫਸ ਗਿਆ। ਨਾ ਤਾਂ ਹਰਪ੍ਰੀਤ ਨੇ ਕੋਈ ਇੱਕ ਪਾਸਾ ਕੀਤਾ ਵੀ ਘੱਟੋ ਘੱਟ ਹਾਂ ਜਾਂ ਨਾ ਤਾਂ ਕਰ ਦੇ। ਉੱਤੋਂ ਮਾਂ ਮੇਰਾ ਲਹੂ ਪੀ ਰਹੀ ਹੈ ਵੀ ਦੱਸ ਐਡੀ ਦੱਸ ਕਾਹਦੀ ਕਾਹਲੀ ਹੈ ਵੀ ਹੋ ਜੂ ਵਿਆਹ। ਉਹੀ ਨਾ ਇੱਕ ਗੱਲ ਦੇ ਪਿੱਛੇ ਪੈ ਜਾਂਦੀ ਆ ਮਾਂ ਵੀ, ਫਿਰ ਆਪਦੀ ਹਿੰਡ ਪਕਾ ਕੇ ਹਟਦੀ ਹੈ ਵੀ ਵਿਆਹ ਦੇ ਮਾਮਲੇ 'ਚ ਥੋੜੀ ਇੰਨੀ ਹਿੰਡ ਪਕਾਈ ਦੀ ਹੁੰਦੀ ਹੈਗੀ।
ਹਾਏ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ? ਹਾਂ, ਇਹ ਪੱਕਾ ਨਾ ਇਹ ਹਰਪ੍ਰੀਤ ਦਾ ਹੀ ਕੰਮ ਹੋਊਗਾ। ਜਾਣ ਕੇ ਮੇਰੇ ਮੂਹਰੇ ਤਾਂ ਭੋਲੀ ਬਣਦੀ ਆ, ਮੈਂ ਦੱਸਦੀ ਨਹੀਂ ਵੀਰੇ ਨੂੰ ਕੁਛ, ਤੇ ਜਾਣ ਕੇ ਲੂਤੀਆਂ ਵੀ ਲਾਤੀਆਂ, ਮੇਰੇ ਬਿਨਾਂ ਗੱਲ ਤੋਂ ਕੁੱਟ ਪਵਾਤੀ। ਮੰਮੀ ਆਪ ਤਾਂ ਜਾ ਕੇ ਪੇਕੇ ਬਹਿ ਗਈ, ਵੀਹ ਹਜ਼ਾਰ ਰੁਪਏ ਲੈ ਗਈ, ਇੱਥੇ ਛਿੱਤਰ ਮੇਰੇ ਪਈ ਜਾਂਦੇ। ਬੁਲਾਉਣੀ ਆ ਮੰਮੀ ਨੂੰ। ਚੰਗਾ ਕੰਮ ਆ। ਹੈਲੋ, ਸਤਿ ਸ੍ਰੀ ਅਕਾਲ ਮੰਮੀ। ਕਰੋਵਾਂ ਤਾਂ ਹੋਰ ਦੱਸ ਕੀ ਕਰਾਂ ਹੁਣ? ਤੂੰ ਵੀ ਵਾਪਸ ਆ ਜਾ, ਤੂੰ ਵੀ ਉੱਥੇ ਜਾ ਕੇ ਹੀ ਬੈਠ ਗਈ ਆ। ਗੱਲ ਵੀ ਦੱਸ ਦੂੰਗੀ, ਮੈਨੂੰ ਐਂ ਦੱਸ ਦੇ ਤੂੰ ਕਦੋਂ ਆਉਣਾ? ਹਜੇ ਵੀ ਦੋ ਦਿਨ, ਦੋ ਦਿਨਾਂ ਤੱਕ ਨਾ ਮੈਨੂੰ ਘਰੇ ਕੱਢ ਦੂਗਾ ਲਾਡੀ, ਕੱਢੂਗਾ ਹੀ ਘਰੋਂ, ਉਹਨੂੰ ਪਤਾ ਲੱਗ ਗਿਆ। ਆਹੀ ਵੀ ਆਪਾਂ ਹਰਪ੍ਰੀਤ ਤੋਂ ਉਹਦੀ ਤਨਖਾਹ ਫੜੀ ਆ। ਮੈਂ ਦੱਸਦਾ, ਮੇਰੇ ਦਿਮਾਗ 'ਚ ਫਰਕ ਹੈ ਮੰਮੀ, ਵੀ ਮੈਂ ਆਪ ਦੱਸੂੰਗੀ ਉਹਨੂੰ। ਹੋਰ ਹੋਰ ਦੱਸਣ ਵਾਲਾ ਕੌਣ ਆ? ਇੱਕ ਹੀ ਆ ਹਰਪ੍ਰੀਤ, ਉਹਨੇ ਦੱਸਿਆ। ਹੈ ਹੀ ਨਹੀਂ ਘਰੇ ਉਹ, ਜੇ ਹੁੰਦੀ ਘਰੇ ਤਾਂ ਗੁੱਤ ਨਹੀਂ ਉਹਦੀ ਮੈਂ ਪੱਟ ਦੀ ਸਮਾਰ ਕੇ। ਆਊਗੀ ਕੋਈ ਨਾ, ਉਹਨਾਂ ਨਾਲ ਤਾਂ ਗੱਲ ਕਰੂੰਗੀ। ਹੁਣ ਮੈਨੂੰ ਕਹਿੰਦਾ ਮੰਮੀ ਨੂੰ ਵੀ ਬੁਲਾ, ਤੂੰ ਵੀ ਇੱਥੇ ਆ ਤੇ ਤੇਰੇ ਨਾਲ ਬ- ਤੁਹਾਡੇ ਨਾਲ ਬੈਠ ਕੇ ਗੱਲ ਕਰੂੰਗਾ ਮੈਂ। ਹੋਰ ਮੰਮੀ? ਅੱਛਾ ਜੀ, ਤੁਸੀਂ ਤਾਂ ਤੁਸੀਂ ਤਾਂ ਕਹਿਤਾ ਮੈਂ ਤਾਂ ਆਉਂਦੀ ਨਹੀਂ, ਡਰ ਲੱਗਦਾ। ਤੇ ਹੁਣ ਦੱਸ ਇੱਥੇ ਮੈਂ ਕੀ ਕਰਾਂ? ਥੱਪੜ ਮਾਰਿਆ ਲਾਡੀ ਨੇ ਮੇਰੇ ਕਿੱਡਾ ਖਿੱਚ ਕੇ ਗੱਲ ਤੇ, ਆ ਗੱਲ ਤੇ ਨਿਸ਼ਾਨ ਪਿਆ ਹੋਇਆ, ਆ ਕੇ ਦੇਖ ਲਈ। ਫੁਕਰੀ ਫੁਕਰੀ ਚ ਮੈਂ ਵੀਹ ਹਜ਼ਾਰ ਰੁਪਇਆ ਦਿੱਤਾ ਸੀ ਲਾਡੀ ਨੂੰ, ਲਾਡੀ ਨੂੰ ਚਾਹੀਦਾ ਸੀ। ਮੈਂ ਕਹਿਤਾ, ਮੈਂ ਕਿਹਾ ਮੈਂ ਜੋੜੇ ਪਏ ਆ ਮੇਰੇ ਕੋਲ, ਮੈਂ ਕਿਹਾ ਚੱਲ ਇੰਨੇ ਨੰਬਰ ਬਣ ਜਾਣਗੇ ਮੇਰੇ। ਆ ਵਧੀਆ ਦੋ ਦਿਨ ਹੋ ਗਏ ਜਮਾਂ ਨਹੀਂ ਬੁਲਾ ਰਿਹਾ ਸੀਗਾ ਉਹਨੂੰ। ਉਹੀ ਬਸ ਮੰਮੀ, ਮੈਂ ਵੀ ਹੁਣ ਨੰਬਰ ਬਣਾਉਣ ਲੱਗ ਜਾਣੀ। ਕੀ ਲੋੜ ਸੀ, ਵੀਹ ਹਜ਼ਾਰ ਰੁਪਏ ਬਚਾ ਕੇ ਰੱਖ ਲੈਂਦੀ, ਨਾਲ ਤਾਂ ਵੀਹ ਹਜ਼ਾਰ ਰੁਪਇਆ ਗਿਆ, ਨਾਲ ਉੱਤੇ ਇਹਨੂੰ ਸ਼ੱਕ ਹੋ ਗਿਆ। ਹੁਣ ਜਿਹੜਾ ਤੁਹਾਡੇ ਕੋਲ ਪਿਆ ਉਹ ਵੀ ਖੋਊਗਾ ਇਹ। ਹੂੰ, ਅੱਛਾ, ਤੂੰ ਪੰਜ ਹਜ਼ਾਰ ਲਾ ਵੀ ਦਿੱਤਾ ਉਹ ਚੋਂ ਮੰਮੀ? ਅੱਛਾ, ਮੈਨੂੰ ਤਾਂ ਤੂੰ ਕਹੀ ਜਾਂਦੀ ਸੀ ਜੋੜ ਕੇ ਰੱਖ, ਜੋੜ ਕੇ ਰੱਖ, ਤੇ ਆਪ ਵਿੱਚੋਂ ਲਾ ਵੀ ਆਈ ਪੰਜ ਹਜ਼ਾਰ ਰੁਪਇਆ। ਕਿੱਥੇ ਲਾਤਾ? ਅੱਛਾ, ਸੂਟ ਖਰੀਦੇ ਆਪਣੇ ਵਾਸਤੇ। ਹੁਣ ਮੰਮੀ ਹਿਸਾਬ ਕਿੱਥੋਂ ਦੇਂਗੀ ਲਾਡੀ ਨੂੰ? ਉਹ ਤਾਂ ਕਹੀ ਜਾਂਦਾ, ਕਹਿੰਦਾ ਜਿਹੜਾ ਵੀਹ ਹਜ਼ਾਰ ਰੁਪਇਆ ਪਿਆ ਉਹ ਵੀ ਮੇਰੇ ਹੱਥ ਤੇ ਧਰੂ, ਕੁੜੀ ਨੂੰ ਫੜਾਉਂਗਾ ਮੈਂ। ਪਤਾ ਨਹੀਂ ਕੀ ਸਿਰ 'ਚ ਘੋਲ ਕੇ ਪਾਇਆ ਉਹਨੇ, ਆਪਣੇ ਤਾਂ ਮਗਰ ਹੀ ਨਹੀਂ ਲੱਗਦਾ।
ਮੰਮੀ, ਮੈਂ ਦੱਸ ਕੀ ਕਰਾਂ? ਬਥੇਰੀਆਂ ਮਿੱਠੀਆਂ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਬਥੇਰਾ ਆਪਦੀਆਂ ਗੱਲਾਂ ਚ ਲੈਣ ਦੀ ਕੋਸ਼ਿਸ਼ ਕੀਤੀ ਸੀ, ਕਿੱਥੇ ਉਹ ਸੁਣਦਾ ਹੈ ਕਿਸੇ ਦੀ, ਆਪਦੀ ਮਨਮਰਜ਼ੀ ਕਰਦਾ। ਅੱਜ ਤੱਕ ਤੁਹਾਡੀਆਂ ਗੱਲਾਂ 'ਚ ਨਹੀਂ ਉਹ ਆਇਆ, ਮੇਰੀਆਂ ਗੱਲਾਂ 'ਚ ਤਾਂ ਉਹਦੀ ਆ ਜਾਊਗਾ। ਮੰਮੀ, ਇੱਥੇ ਨਾ ਫੋਨ ਤੇ ਬੈਠੀ ਨਾ ਸਲਾਹਾਂ ਜੀਆਂ ਦੇਈ ਜਾ, ਚੁੱਪ ਕਰਕੇ ਘਰੇ ਆ ਜਾ। ਹਾਂ, ਅੱਜ ਹੀ ਆ ਜਾ ਮਾਂ ਬਣ ਕੇ, ਨਹੀਂ ਤਾਂ ਮੈਨੂੰ ਘਰੋਂ ਕੱਢ ਦੂਗਾ। ਦੇਖ ਲਾ, ਕੱਲੀ ਰਹਿ ਜਾਏਂਗੀ ਇੱਥੇ, ਮੁੜ ਕੇ ਔਖੀ ਹੋਈ ਜਾਏਂਗੀ ਕੰਮ ਪਿੱਛੇ। ਹਾਂ, ਆ ਜਾ ਬਸ ਹੱਥਾਂ ਨੂੰ ਘਰੇ। ਮੈਂ ਤਾਂ ਗਲ 'ਚ ਦਰਦ ਹੋਈ ਜਾਂਦਾ, ਤੂੰ ਤਾਂ ਕਿੱਡਾ ਖਿੱਚ ਕੇ ਮਾਰਿਆ ਥੱਪੜ ਮੇਰੇ। ਆਹੋ, ਤੂੰ ਤਾਂ ਆਪੇ ਹਾਸਾ ਹੀ ਆਉਂਦਾ ਤੈਨੂੰ ਤਾਂ। ਆ ਜਾ ਚੁੱਪ ਕਰਕੇ ਉਹਨੂੰ। ਵੇਖ ਲਾ, ਕਹਿੰਦੀ ਸੱਸਾਂ ਤਾਂ ਸੱਸਾਂ ਹੀ ਹੁੰਦੀਆਂ ਨੇ। ਗੱਲ ਸੁਣ ਕੇ ਵੇਲਾ ਕਿੰਨਾ ਹੱਸ ਜਦੋਂ ਕਿਹਾ ਥੱਪੜ ਵੱਜਿਆ, ਦੰਦ ਕੱਢਦੀ ਸੀਗੀ। ਕੋਈ ਨਾ, ਆ ਗਈ ਤਾਂ ਨੇਸੜੀ ਤਾਂ ਤੈਨੂੰ ਵੀ ਦੇਊਗਾ ਲਾਡੀ, ਪਤਾ ਤਾਂ ਉਦੋਂ ਲੱਗੂ, ਉਦੋਂ ਮੈਂ ਹੱਸੂ ਤੇਰੇ ਤੇ।
ਜੱਸ, ਵੀਰਾ ਨਾ ਘਰੇ ਮੇਰੇ ਵਿਆਹ ਦੀ ਗੱਲ ਕਰੀ ਜਾਂਦਾ ਹੈ। ਅਹ ਹੁਣ ਤੂੰ ਦੇਖ, ਮੈਂ ਵੀਰੇ ਨੂੰ ਮਨਾ ਵੀ ਨਹੀਂ ਕਰ ਸਕਦੀ।
ਹਰਪ੍ਰੀਤ, ਤੂੰ ਮੇਰੇ ਬਾਰੇ ਗੱਲ ਕਰ ਲੈ ਨਾ ਯਾਰ ਵੀਰੇ ਨਾਲ।
ਨਹੀਂ ਨਹੀਂ ਜੱਸ, ਮੈਂ ਘਰੇ ਤੇਰੇ ਬਾਰੇ ਤਾਂ ਜਮਾਂ ਨਹੀਂ ਗੱਲ ਕਰ ਸਕਦੀ। ਵੀਰਾ ਮੇਰੇ ਬਾਰੇ ਕੀ ਸੋਚੂਗਾ ਵੀ ਇਹਨੂੰ ਘਰੋਂ ਬਾਹਰ ਭੇਜਦਾ ਸੀ ਹਸਪੀਟਲ 'ਚ, ਘਰੇ ਰੱਖਿਆ। ਨਾਲੇ ਤੈਨੂੰ ਪਤਾ ਹੀ ਹੈ ਮੇਰੀ ਚਾਚੀ ਹੋਰਾਂ ਦਾ ਸੁਭਾਅ, ਵੀਰਾ ਤਾਂ ਕਈ ਵਾਰ ਉਹਨਾਂ ਨਾਲ ਵੀ ਲੜ ਪੈਂਦਾ। ਚਾਚੀ ਜੇ ਮੈਨੂੰ ਰੋਕਦੀ ਆ ਆਉਣ ਜਾਣ ਤੋਂ ਕਿਤੋਂ ਵੀ ਬਾਹਰ, ਅਮ, ਵੀਰਾ ਮੈਨੂੰ ਇੰਨੇ ਮਾਣ ਨਾਲ ਬਾਹਰ ਭੇਜਦਾ। ਮੈਂ ਨਹੀਂ ਚਾਹੁੰਦੀ ਵੀਰੇ ਨੂੰ ਕੋਈ ਵੀ ਗੱਲ ਪਤਾ ਲੱਗੇ ਜਾਂ ਕੋਈ ਜਾ ਕੇ ਘਰੇ ਦੱਸੇ ਵੀ ਤੁਹਾਡੀ ਕੁੜੀ ਉੱਥੇ ਫਿਰਦੀ ਸੀ ਕਿਸੇ ਮੁੰਡੇ ਨਾਲ। ਮੈਂ ਇਹ ਗੱਲਾਂ ਨਹੀਂ ਸੁਣਾਉਣੀਆਂ ਕਿਸੇ ਤੋਂ ਮੇਰੇ ਵੀਰੇ ਨੂੰ।
ਇਹਦਾ ਇਹਦਾ ਮਤਲਬ ਹਰਪ੍ਰੀਤ, ਮਤਲਬ ਤੂੰ ਮੇਰੇ ਬਾਰੇ ਘਰੇ ਗੱਲ ਕਰੇਂਗੀ ਨਹੀਂ? ਨਹੀਂ ਕਰਦੀ?
ਜੱਸ, ਨਹੀਂ ਕਰ ਸਕਦੀ ਮੈਂ। ਜਿਵੇਂ ਮੇਰਾ ਵੀਰਾ ਕਹੂਗਾ ਨਾ, ਮੈਂ ਉਵੇਂ ਹੀ ਕਰੂੰਗੀ।
ਚੱਲ ਕੋਈ ਨਾ ਹਰਪ੍ਰੀਤ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਉਵੇਂ ਕਰ ਤੇ ਜਿਵੇਂ ਮੈਨੂੰ ਸਹੀ ਲੱਗਦਾ ਮੈਂ ਉਵੇਂ ਕਰੂੰ।
ਹਾਂ ਜੱਸ, ਜਿਵੇਂ ਆਂਟੀ ਕਹਿੰਦੀ ਆ ਨਾ ਤੈਨੂੰ, ਤੂੰ ਉਵੇਂ ਹੀ ਕਰ। ਜਿੱਥੇ ਵਿਆਹ ਕਹਿੰਦੇ ਆ ਕਰਵਾਉਣ ਨੂੰ, ਤੂੰ ਹਾਂ ਕਰ ਦੇ। ਅਮ, ਤੇ ਮੈਨੂੰ ਭੁੱਲ ਜਾ ਜੱਸ।
ਇਹ ਤੂੰ ਕੀ ਕਹਿ ਰਹੀ ਆ? ਤੂੰ ਕੁਛ ਮਰਜ਼ੀ ਕਰ, ਪਰ ਮੈਂ ਤੈਨੂੰ ਨਹੀਂ ਭੁੱਲ ਸਕਦਾ।
ਜੱਸ, ਤੂੰ ਪਾਗਲਾਂ ਵਾਲੀਆਂ ਗੱਲਾਂ ਕਿਉਂ ਕਰਦਾ ਹੁੰਦਾ? ਪਹਿਲਾਂ ਮੈਨੂੰ ਐਂ ਦੱਸ।
ਪਾਗਲ ਵਾਲੀਆਂ ਕਿਹੜੀਆਂ ਗੱਲਾਂ ਇਹ? ਮੈਂ ਤੈਨੂੰ ਨਹੀਂ ਭੁੱਲ ਸਕਦਾ ਤਾਂ ਨਹੀਂ ਭੁੱਲ ਸਕਦਾ, ਮੈਂ ਤੈਨੂੰ ਪਿਆਰ ਕਰਦਾ। ਇੰਨਾ ਸੌਖਾ ਨਹੀਂ ਹੋਣਾ ਇੱਕ ਹੁੰਦਾ ਇੱਕ ਦੂਜੇ ਨੂੰ ਭੁਲਾਉਣਾ, ਠੀਕ ਆ? ਤੂੰ ਮੈਨੂੰ ਪਿਆਰ ਨਹੀਂ ਕਰਦੀ ਤਾਂ ਕਰਕੇ ਤੂੰ ਇਹ ਗੱਲਾਂ ਆਸਾਨੀ ਨਾਲ ਕਹਿ ਰਹੀ ਆ, ਪਰ ਮੈਂ ਤਾਂ ਤੈਨੂੰ ਪਿਆਰ ਕਰਦਾ ਨਾ।
ਜੱਸ, ਤੈਨੂੰ ਮੈਂ ਇਹ ਗੱਲਾਂ ਤਾਂ ਦੱਸੀਆਂ ਵੀ ਐਵੇਂ ਤੂੰ ਮੇਰੀ ਉਡੀਕ 'ਚ ਨਾ ਰਹੀਂ ਵੀ ਹਾਂ ਵੀ ਆਪਣਾ ਵਿਆਹ ਹੋਊਗਾ। ਮੈਂ ਤੇਰੇ ਘਰ ਦੇ ਨਾ ਤੇਰੇ ਲਈ ਚੰਗਾ ਹੀ ਕਰਨਗੇ ਜਿੱਥੇ ਕਰਨਗੇ, ਤੇ ਜਿੱਥੇ ਮੇਰਾ ਵੀਰਾ ਕਰੂਗਾ ਉੱਥੇ ਮੈਨੂੰ ਕਰਵਾਉਣਾ ਹੀ ਪਊਗਾ।
ਚੱਲ ਕੋਈ ਨਹੀਂ ਹਰਪ੍ਰੀਤ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਕਰ, ਮੈਂ ਤੈਨੂੰ ਰੋਕਦਾ ਨਹੀਂ ਹੈਗਾ ਕੁਝ ਵੀ ਕਰਨ ਨੂੰ, ਪਰ ਜੋ ਮੈਨੂੰ ਸਹੀ ਲੱਗੂ ਮੈਂ ਉਹ ਕਰੂੰਗਾ।
ਠੀਕ ਹੈ ਜੱਸ।
ਲੈ ਫੜ, ਚਾਹ ਪੀ ਲਾ। ਨਾਲੇ ਗੱਲ ਸੁਣ ਵੇ ਮੁੰਡਿਆ ਮੇਰੀ।
ਹਾਂ ਮਾਂ।
ਮੈਨੂੰ ਦੱਸ ਉਹ ਕੁੜੀ ਦਾ ਘਰ, ਮੈਂ ਜਾਵਾਂ ਉਹਦੇ ਕੋਲੇ ਉੱਥੇ। ਆਏ ਨਹੀਂ ਗੱਲ ਗੁੱਲ ਉਹ ਤੇਰੀ ਰਾਹ ਪਾਉਂਦੀ, ਮਗਰ ਤੈਨੂੰ ਲਾਈ ਫਿਰਦੀ ਐ। ਇਹ ਨਹੀਂ ਪਤਾ ਸਾਈਆਂ ਵਧਾਈਆਂ ਕਿਤੇ ਹੋਰ ਲਾਈ ਬੈਠੀ ਹੋਵੇ।
ਮਾਂ, ਇਹੋ ਜਿਹੀ ਕੁੜੀ ਨਹੀਂ ਹੈਗੀ ਉਹ, ਕੁੜੀ ਬਹੁਤ ਸਿਆਣੀ ਆ ਉਹ। ਨਾਲੇ ਐ ਉਹਨਾਂ ਦੇ ਘਰੇ ਜਾਂਦੇ ਚੰਗੇ ਲੱਗਦੇ ਆਪਾਂ? ਐਂ ਆਪਾਂ ਨਹੀਂ ਜਾ ਸਕਦੇ। ਉਹ ਵਿਚਾਰੀ ਆਪੇ ਦੱਸ ਦੂ। ਉਹਨੇ ਮੈਨੂੰ ਦੋ ਦਿਨਾਂ ਦਾ ਟਾਈਮ ਦਿੱਤਾ। ਮਾਂ, ਦੋ ਦਿਨ ਤਾਂ ਖੜ ਜਾ ਤੂੰ।
ਤੇਰੇ ਨਹੀਂ ਆਉਂਦੇ ਨਾ ਦੋ ਦਿਨ ਆਉਣ ਨਾ ਤੇਰੇ ਤਿੰਨ ਦਿਨ ਆਉਣ, ਠੀਕ ਹੈ ਨਾ? ਤੇ ਮੈਨੂੰ ਕਰਾ ਮੇਰੀ ਗੱਲ, ਚਾਹੇ ਫੋਨ ਤੇ ਕਰਾ, ਮੈਂ ਉਹਨੂੰ ਪੁੱਛ ਲੈਨੀ ਆ ਵੀ ਕੀ ਕੁਛ ਹੈਗਾ, ਕਿਵੇਂ ਗੱਲਬਾਤ ਹੈਗੀ।
ਉਹ ਤਾਂ
ਇਹ ਤੇਰੇ ਵਰਗੇ ਨਾ ਇਹੋ ਜਿਹੇ ਜਵਾਕਾਂ ਨੂੰ ਆਈਂ ਲੁੱਟਦੀਆਂ ਹੁੰਦੀਆਂ ਗਾ ਕੁੜੀਆਂ ਅੱਜ ਕੱਲ੍ਹ ਦੀਆਂ। ਤੈਨੂੰ ਨਹੀਂ ਪਤਾ, ਮੈਨੂੰ ਪਤਾ ਸਾਰਾ ਕੀ ਕੁਛ ਕਰਦੀਆਂ ਫਿਰਦੀਆਂ।
ਮੈਨੂੰ ਵੀ ਪਤਾ ਮਾਂ, ਮੈਨੂੰ ਸਾਰਾ ਕੁਝ ਪਤਾ, ਪਰ ਉਹ ਕੁੜੀ ਇਹੋ ਜਿਹੀ ਹੈ ਹੀ ਹੋਈ ਨਹੀਂ। ਉਹ ਤਾਂ ਮੇਰੇ ਨਾਲ ਗੱਲ ਨਹੀਂ ਕਰਦੀ, ਡਰਦੀ, ਇੰਨਾ ਡਰਦੀ ਹੈ ਘਰੋਂ ਉਹ। ਉਹਦਾ ਨਾਲ ਨਾਲੇ ਵਿਚਾਰੀ ਪਹਿਲੀ ਦੁੱਖਾਂ ਦੀ ਮਾਰੀ ਹੈ, ਉੱਤੋਂ ਹੁਣ ਤੂੰ ਉੱਥੇ ਜਾ ਕੇ ਐਂ ਤੰਗ ਕਰੇਂਗੀ, ਚੰਗਾ ਨਹੀਂ ਲੱਗਦਾ ਹੈਗਾ।
ਦੁੱਖਾਂ ਦੀ ਮਾਰੀ? ਕੀ ਦੁੱਖ ਲੱਗਿਆ ਉਹਨੂੰ ਇਹੋ ਜਿਹਾ?
ਵਿਚਾਰੀ ਮਤਲਬ ਔਖੀ ਹੈ, ਮੇਰੇ ਕਹਿਣ ਦਾ ਮਤਲਬ ਵੀ ਦੁੱਖ ਨਹੀਂ ਲੱਗਿਆ ਵੀ।
ਤੈਨੂੰ ਇੰਨਾ ਕੀ ਪਤਾ ਹੈ ਵੀ ਉਹ ਔਖੀ ਹੈ, ਕਾਹਦੇ ਵਾਸਤੇ, ਕਿਵੇਂ ਔਖੀ ਹੈ?
ਵਿਚਾਰੀ ਘਰੋਂ ਡਰਦੀ ਆ ਮਾਂ, ਬਾਹਲਾ ਡਰਦੀ ਆ ਘਰੋਂ, ਤਾਂ ਕਰਕੇ ਕਹਿਣਾ ਗਾ।
ਇਹ ਇਹ ਨਹੀਂ ਪਤਾ ਘਰੋਂ ਡਰਦੀ ਹੈ ਕਿ ਕਿਸੇ ਤੋਂ ਹੋਰ ਡਰਦੀ ਹੈ, ਕੋਈ ਹੋਰ ਵੀ ਮਗਰ ਹੋਵੇ।
ਲੈ ਹੋਰ ਕੌਣ ਮੰਗ ਰਿਹਾ? ਮੈਨੂੰ ਸਾਰਾ ਪਤਾ ਹੈਗਾ ਮਾਂ ਉਹਦੇ ਬਾਰੇ, ਮੈਂ ਹੀ ਉਹਦੇ ਮਗਰ ਆ, ਹੋਰ ਕੋਈ ਨਹੀਂ ਹੈਗਾ ਮਗਰ।
ਆਹੋ,
ਉਹ ਤਾਂ ਮੈਥੋਂ ਡਰਦੀ ਵਿਚਾਰੀ ਰਾਹ ਬਦਲ ਲੈਂਦੀ ਆ, ਇੰਨੀ ਸਿਆਣੀ ਆ।
ਪਤਾ ਨਹੀਂ ਉਹਨੇ ਤਾਂ ਕੀ ਤੇਰੇ ਸਿਰ 'ਚ ਪਾਤਾ, ਤੂੰ ਤਾਂ ਅੱਖਾਂ ਮੀਚ ਕੇ ਵਿਸ਼ਵਾਸ ਕਰੀ ਬੈਠਾ ਉਹਦੇ ਤੇ, ਐਡਾ ਪਾਗਲ ਹੋਇਆ ਪਿਆ ਤੂੰ।
ਮਾਂ, ਜੇ ਉਹ ਸਿਆਣੀ ਆ, ਚੰਗੀ ਆ, ਮੈਂ ਤਾਂ ਹੀ ਵਿਸ਼ਵਾਸ ਕਰਦਾ। ਐਰੀ ਗੈਰੀ ਤੇ ਤਾਂ ਮੈਂ ਵਿਸ਼ਵਾਸ ਵੀ ਨਹੀਂ ਕਰਦਾ, ਨਾ ਹੀ ਐਰੀ ਗੈਰੀ ਦੇ ਮੈਂ ਪਿੱਛੇ ਜਾਂਦਾ।
ਭਾਈ ਮੈਨੂੰ ਤਾਂ ਨਹੀਂ ਆ ਕੁਛ ਚੰਗਾ ਲੱਗਦਾ। ਦੇਖ, ਮੈਂ ਤੇਰੇ ਨਾਲ ਪਹਿਲਾਂ ਵੀ ਆਈ ਉਹ ਕਰਕੇ ਹਟੀ ਹੈਗੀ ਵੀ ਜੇ ਹੁਣ ਗੱਲ ਤੋਰੀਏ ਜਾਂ ਤਾਂ ਇਹਨੂੰ ਅੱਗੇ ਵਧਾ ਦੇ ਤੇ ਜਾਂ ਇਹਨੂੰ ਬੰਦ ਹੀ ਕਰ ਦੇ।
ਬਸ ਮਾਂ, ਦੋ ਦਿਨਾਂ ਦਾ ਟਾਈਮ ਦਿੱਤਾ ਮੈਨੂੰ ਉਹਨੇ, ਜਦ ਉਹ ਹਾਂ ਜਾਂ ਨਾ ਦੱਸ ਦੂ। ਮੈਨੂੰ ਇੰਨਾ ਤਾਂ ਪਤਾ ਲੱਗ ਗਿਆ ਉਹਦੇ ਦਿਲ 'ਚ ਹੈ ਮੇਰੇ ਲਈ ਕੁਛ ਨਾ ਕੁਛ, ਪਰ ਉਹ ਵਿਚਾਰੀ ਘਰੋਂ ਡਰਦੀ ਹੈ, ਘਰੇ ਨਹੀਂ ਦੱਸ ਸਕਦੀ।
ਆਹੋ, ਹੈਗਾ ਤੇਰੇ ਲਈ ਉਹਦੇ ਦਿਲ 'ਚ। ਜੇ ਤੇਰੇ ਲਈ ਉਹਦੇ ਦਿਲ 'ਚ ਹੁੰਦਾ, ਉਹ ਤੈਨੂੰ ਅੱਜ ਨੂੰ ਸਾਰਾ ਕੁਝ ਦੱਸ ਦਿੰਦੀ। ਕਦੇ ਕਹਿ ਦਿੰਦਾ ਉਹ ਔਖੀ ਹੈ, ਕਦੇ ਕਹਿ ਦਿੰਦਾ ਤੈਨੂੰ ਜ਼ਿਆਦੇ ਪਤਾ, ਤੂੰ ਉਹਨਾਂ ਦੇ ਘਰ ਦੀਆਂ ਕਸੋਆ ਲੈਂਦਾ ਫਿਰਦਾ ਨਾ ਵੀ ਆਹ ਕੁਛ ਹੁੰਦਾ ਉਹਨਾਂ ਦੇ ਘਰੇ। ਜਿਹੜੇ ਕਰਨ ਵਾਲੇ ਕੰਮ ਉਹ ਤਾਂ ਤੇਥੋਂ ਕਰੀਦੇ ਨਹੀਂ, ਪੁੱਠੇ ਕੰਮ ਕਰਦਾ ਫਿਰਦਾ ਬਣਿਆ ਆਸ਼ਕਾਂ ਦਾ।
ਮਾਂ ਪੁੱਠੇ ਪੁੱਠਾ ਕੰਮ ਕੀ ਹੈ ਇਹ? ਹੁਣ ਵਿਆਹ ਤਾਂ ਕਰਵਾਉਣਾ ਹੀ ਹੈ, ਜੇ ਆਪਦੀ ਪਸੰਦ ਦੀ ਨਾਲ ਹੋ ਜੇ ਫਿਰ ਕੀ ਮਾੜਾ ਇਹਦੇ 'ਚ?
ਫਿਰ ਕੋਈ ਐਂ ਵੀ ਪਤਾ ਵੀ ਹੋਵੇ, ਟਿਕਾਣਾ ਵੀ ਹੋਵੇ ਉਹਦਾ। ਐ ਤੂੰ ਤਾਂ ਜਾਣਾ ਹਸਪਤਾਲ ਚ ਮੁੜਿਆ ਨਾ, ਤੈਨੂੰ ਐ ਪਤਾ ਵੀ ਉਹ ਕਿੱਥੋਂ ਦੀ ਐ?
ਮੈਨੂੰ ਪਤਾ, ਮੈਨੂੰ ਪਤਾ ਮਾਂ, ਸਾਰਾ ਕੁਝ ਪਤਾ ਮੈਨੂੰ।
ਹੈਗਾ ਹੈਗਾ ਤੈਨੂੰ ਪਤਾ, ਤੈਨੂੰ ਪਤਾ ਸਵਾਹ ਐਵੇਂ ਫਿਰਦਾ।
ਤੂੰ ਮੈਨੂੰ ਦੋ ਦਿਨਾਂ ਦਾ ਟਾਈਮ ਦੇ ਦੇ ਬਸ, ਸਾਰਾ ਕੁਝ ਤੈਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਭਈ ਹੁਣ ਨਹੀਂ ਮੈਥੋਂ ਟਾਈਮ ਟੂਮ ਤੈਨੂੰ ਦੋ ਦਿਨਾਂ ਦਾ ਦਿੱਤਾ ਜਾਂਦਾ।
ਮਾਂ ਦੋ ਦਿਨਾਂ 'ਚ ਕੀ ਐਡੀ ਕੀ ਅੱਗ ਲੱਗੀ ਆ, ਮੈਨੂੰ ਐਂ ਤਾਂ ਦੱਸ ਦੇ ਵਿਆਹ ਦੀ। ਤੂੰ ਤੂੰ ਨਾ ਦੋ ਦਿਨਾਂ 'ਚ ਮੇਰਾ ਤੂੰ ਵਿਆਹ ਕਰਕੇ ਅੱਛਾ ਲੈ ਆਏਂਗੀ ਹੈ ਹੋਰ ਕੋਈ ਕੁੜੀ ਘਰੇ?
ਵੇ ਦੋ ਦਿਨਾਂ ਚ ਤਾਂ ਨਹੀਂ ਲਿਆਉ, ਕੋਈ ਗੱਲਬਾਤ ਕਰਾਂਗੇ, ਕੋਈ ਵਿਚੋਲਾ ਭਾਲਾਂਗੇ, ਫੇਰ ਹੀ ਗੱਲ ਸਿਰੇ ਲੱਗੂਗੀ।
ਕੋਈ ਨਹੀਂ, ਦੋ ਦਿਨਾਂ 'ਚ ਤਾਂ ਵਿਚੋਲਾ ਵੀ ਨਹੀਂ ਹੁੰਦਾ। ਇਹ ਚੀਜ਼ਾਂ ਨਾਲ ਐਂ ਕਰਨ ਵਾਲੀਆਂ ਹੁੰਦੀਆਂ ਮਾਂ, ਸਾਰੀ ਉਮਰ ਦਾ ਵਿਆਹ ਹੁੰਦਾਗਾ। ਕਿਹੜਾ ਐਂ ਆ ਵੀ ਮਹੀਨਾ ਚੱਲ ਕਰਾ ਲਿਆ ਵਿਆਹ ਫਿਰ ਹ- ਬਸ ਤੂੰ ਕੌਣ ਮੈਂ ਕੌਣ, ਐਂ ਥੋੜੀ ਹੁੰਦਾ ਇਹ।
ਚੱਲ ਆ ਚਾਹ ਪੀ ਲਾ, ਠੀਕ ਹੈ? ਮੈਨੂੰ ਪਤਾ ਤੇਰੇ ਲੱਛਣਾਂ ਦਾ, ਤੇ ਇਹੋ ਜੀ ਕੁੜੀ ਨਾ ਲੱਤਾਂ ਤੜਵਾ ਦਿੰਦੀ ਤੇ ਤੇਰੇ ਵਰਗੇ ਦੀਆਂ।
ਮਾਂ ਕੁਛ ਨਹੀਂ ਲੱਤਾਂ ਤੜਵਾਉਂਦੀ ਉਹ, ਨਾਲੇ ਤੂੰ ਤਾਂ ਮੇਰੀ ਚਾਹ ਵੀ ਨਹੀਂ ਪੀਣ ਦਿੰਦੀ, ਕੱਢਣ ਵਾਲੀ ਕਰਤੀ।
ਪੀ ਲਾ, ਮੈਂ ਤਾਂ ਤੈਨੂੰ ਲਿਆ ਕੇ ਦਿੱਤੀ ਹੈ ਚਾਹ।
ਲਿਆ ਕੇ ਤਾਂ ਦਿੱਤੀ ਆ, ਕੀ ਕਰਾਂ ਯਾਰ, ਸਮਝ ਨਹੀਂ ਆਉਂਦੀ। ਬਸ ਆਹ ਦੋ ਦਿਨਾਂ ਨੂੰ ਇੱਕ ਪਾਸਾ ਕਰਦੇ ਹਰਪ੍ਰੀਤ ਤਾਂ ਚੰਗਾ ਯਾਰ। ਹੁਣ ਮੈਂ ਵੀ ਕਿੰਨੇ ਕੁ ਲਾਰੇ ਲਾਈ ਜਾਊਂਗਾ ਘਰੇ, ਮਾਂ ਤਾਂ ਹੱਥ ਧੋ ਕੇ ਮੇਰੇ ਪਿੱਛੇ ਪੈ ਰਹੀ ਹੈ। ਚੱਲ।
ਕੀ ਕਰੀ ਜਾਨੀ ਐ?
ਆ ਕੱਪੜੇ ਜੇ ਭੈਣੇ ਲੋਟ ਕਰਕੇ ਰੱਖਦੀ ਸੀਗੀ, ਧੋਤੇ ਸੀ ਉਦੋਂ ਮੈਂ ਚੱਕ ਕੇ ਆਈ ਸਿਰ ਤੇ। ਹੋਰ ਜਾਇਆ ਹੀ ਉਧਰ?
ਅੱਛਾ, ਜਾ ਆਈ।
ਕਿਵੇਂ, ਠੀਕ ਸੀ ਸਾਰੇ?
ਹਾਂ ਠੀਕ ਸੀ, ਦਵਾਈ ਜੀ ਲੈ ਕੇ ਆਈ ਹੈ ਬਸ, ਤੇ ਹੁਣ ਤਾਂ ਠੀਕ ਹੈ।
ਅੱਛਾ ਅੱਛਾ
ਹਾਂ ਕਹਿੰਦੀ ਬਸ ਇੱਕੋ ਦਮ ਦਰਦ ਜਿਹਾ ਹੋਣ ਲੱਗ ਗਿਆ।
ਅੱਛਾ।
ਮੈਂ ਕਿਹਾ ਚੱਲ ਹੁਣ ਇੱਕ ਤਾਂ ਗਰਮੀ ਵਾਲੀ ਪਈ, ਕੁਛ ਖਾਦੇ ਪੀਤੇ ਦਾ ਹੋਣ ਲੱਗ ਜਾਂਦਾ। ਮੈਂ ਕਿਹਾ
ਹਾਂ, ਬਾਹਲੀ ਗਰਮੀ ਹੈ ਭੈਣੇ, ਇੱਕ ਇਹ ਤਾਈ ਦਾ ਸੁਭਾਅ, ਇਹ ਟਿਕਦੀ ਨਹੀਂ।
ਹੋਰ ਟਿਕਦੀ ਨੀ, ਸਾਰਾ ਦਿਨ ਲੱਗੀ ਰਹੂ।
ਹਾਂ,
ਉਹ ਕੋ- ਬਹੂ ਵੀ ਕਹਿੰਦੀ ਕਹਿੰਦੀ ਭੂਆ ਟਿਕਦੀ ਨੀ, ਅਸੀਂ ਤਾਂ ਕਹਿੰਦੇ ਵੀ ਬੈਠੀ ਰਿਹਾ ਕਰ, ਮੱਲੋ ਮੱਲੀ ਪਸ਼ੂਆਂ 'ਚ ਵੜ ਜੂ ਕਹਿੰਦੀ। ਹਾਂ ਹਮ।
ਉਹੀ ਤਾਂ ਕਹਿੰਦੇ ਆ, ਮੈਂ ਤਾਂ ਆਪ ਇਹਨੂੰ ਇੱਕ ਦੋ ਵਾਰੀ ਆਖਿਆ ਵੀ ਤੇਰੇ ਪੋਤ ਨੂੰ ਆਈ ਸੁੱਖ ਨਾਲ ਕੰਮ ਵਾਲੀ, ਹੁਣ ਤਾਂ ਤੂੰ ਮਾਏ ਨਾਲ ਮੰਜੇ ਤੇ ਬਹਿ ਜਾ ਕਰ।
ਹਾਂ ਨਹੀਂ ਬਸ ਇਹਦੀ ਪਹਿਲੇ ਦਿਨ ਬਿੰਦਰ ਇਹੀ ਆਦਤ ਹੈ। ਹਾਂ ਹਾਂ ਪਹਿਲਾਂ ਤਾਂ ਕਿੱਥੇ ਟਿਕਦੀ ਸੀ।
ਹਾਂ, ਪਹਿਲਾਂ ਵੀ ਨਹੀਂ ਇਹ ਨਿਚਲੇ ਹੱਥੋਂ ਸੀ। ਉਹਨੂੰ ਤਾਂ ਵਿਚਾਰੀ ਨੂੰ, ਭੈਣ ਨੂੰ ਤਾਂ ਦੇਖੂ ਹੀ ਕੁੱਤੇ ਲਾਈ ਜਾਂਦੀ ਸੀ।
ਹਾਂ ਬਸ
ਨਹੀਂ ਆਹ ਗਵਾਂਢੀਆਂ ਨੇ ਤਾਂ ਨਾ ਬਦਲਾ ਲੈ ਲਿਆ, ਜਦੋਂ ਦੀ ਤੂੰ ਗਈ ਐ ਇਹਨਾਂ ਦੇ ਉਦੋਂ ਦੀ ਕਲਾਂ ਕਲਾਂ ਹੋਈ ਜਾਂਦੀ।
ਇਹ ਨਾ ਬਸ ਇਹਦੀ ਆਦਤ ਹੀ ਇਹੋ ਜਿਹੀ ਹੈ, ਇਹ ਬਹੂ ਨਾਲ ਪਹਿਲੇ ਦਿਨੋਂ ਹੀ ਐਂ ਕਰਦੀ ਸੀ।
ਹਾਂ, ਇਹ ਤਾਂ ਮਿੰਟ ਵੀ ਨਹੀਂ ਚੁੱਪ ਕਰਦੀਆਂ, ਮਿੰਟ ਵੀ।
ਹਾਂ ਹਾਂ ਵੀ ਦੱਸ ਤੂੰ ਮੰਜੇ ਤੇ ਪਈ ਆਂ, ਤੈਂ ਕੀ ਲੈਣਾ, ਪੰਜ ਕਰੇ ਪੰਜਾਹ ਕਰੇ, ਤੈਨੂੰ ਰੋਟੀ ਮਿਲੀ ਜਾਂਦੀ ਹੈ ਮੰਜੇ ਤੇ ਬੈਠੀ ਨੂੰ। ਹਾਂ ਉਹਦੇ ਨਾਲ ਮਾੜੀ ਮਾੜੀ ਗੱਲ ਤੇ ਮਾੜੀ ਮਾੜੀ ਗੱਲ ਤੇ ਐਂ ਆਡਾ ਲਾਈ ਜੂ, ਫਿਰ ਉਹਦੇ ਪੇਕਿਆਂ ਤੱਕ ਪਹੁੰਚ ਜੂਗੀ।
ਉਹੀ ਤਾਂ ਗੱਲ ਹੈ।
ਹੈਂ ਭਈ ਅਗਲੇ ਤੈਨੂੰ ਪਤਾ ਬਗਾਨੀਆਂ ਧੀਆਂ ਕਿੱਥੋਂ ਸੁਣਦੀਆਂ ਪੇਕਿਆਂ ਤੱਕ।
ਹਾਂ, ਬਥੇਰਾ ਕੁਛ ਕਰਦੀ। ਹਾਂ, ਕਿਸੇ ਨੇ ਗਲੀ ਗਵਾਂਢ ਨਾਲ ਨਹੀਂ ਉਹਨੂੰ ਬੋਲਣ ਦਿੰਦੀ।
ਹਾਂ ਤੇ ਜੱਸ ਕਿੱਧਰ ਗਿਆ?
ਇੱਥੇ ਹੀ ਬੈਠਾ ਹੋਊਗਾ ਅੰਦਰ ਅੰਦਰ, ਚਾਹ ਫੜਾਈ ਸੀ ਉਦੋਂ ਅੰਦਰ। ਤੈਨੂੰ ਚਾਹ ਲਿਆ ਕੇ ਦੇਵਾਂ?
ਨਾ ਮੈਂ ਤਾਂ ਹੁਣ ਪੀ ਕੇ ਆਈ ਆਂ। ਤੂੰ ਨਾ ਇਹ ਮੱਥੇ ਤੇ ਔੜੀਆਂ ਨਾ ਪਾਈ ਰੱਖਿਆ ਕਰ ਸਾਰਾ ਦਿਨ, ਆ ਕੇ ਇੱਥੇ ਹੀ ਬੈਠੇ ਹੋ, ਸੁੱਖ ਨਾਲ ਇੱਕ ਪੁੱਤ ਹੈ ਤੇਰੇ, ਤੂੰ ਐ ਸੌਕਣਾ ਵਾਂਗੂ ਆਡਾ ਲਾ ਰੱਖਿਆ ਉਹਦੇ ਨਾਲ।
ਨੀ ਭੈਣੇ, ਆਡਾ ਨਹੀਂ ਲਾਇਆ, ਮੈਨੂੰ ਵੀ ਚਿੰਤਾ ਵੜ ਵੜ ਖਾਂਦੀ ਐ ਵੀ ਖਬਰਾਂ ਇਹ ਕਿਉਂ ਐਡਾ ਕਮਲਾ ਹੋਇਆ ਪਿਆ ਹੈ।
ਹੋਰ ਹੁਣ ਕੀ ਕਹਿਤਾ ਤੈਨੂੰ ਉਹਨੇ?
ਕਹਿਣਾ ਕਿ ਤਿੰਨ ਕੁ ਦਿਨ ਖੜ ਜੋ, ਤਿੰਨ ਕੁ ਦਿਨਾਂ ਨੂੰ ਗੱਲ ਕਰੂਗੀ ਉਹ ਤੇ ਆਏ ਆ। ਉਹ ਤਾਂ ਇੱਕ ਹੋਰ ਨਹੀਂ ਮੈਨੂੰ ਗੱਲ ਦੀ ਸਮਝ ਆਈ, ਉਹ ਤਾਂ ਪਹਿਲਾਂ ਹੀ ਆਂਦਾ ਬਾਲੀ ਔਖੀ ਐ। ਮੈਂ ਕਿਹਾ ਫਿਰ ਉਹਨੂੰ ਔਖਾ ਦੀ ਮੈਨੂੰ ਦੱਸ ਦੇ, ਤੇ ਫਿਰ ਗੱਲ ਜੀ ਟਾਲ ਗਿਆ ਭੈਣੇ।
ਨਹੀਂ, ਔਖੀ ਤਾਂ ਉਹ ਕਹਿੰਦਾ ਹੋਊ ਵੀ ਚੱਲ ਘਰੇ ਗੱਲ ਕਰਨੀ ਥੋੜੀ ਜੀ ਮੁਸ਼ਕਲ ਹੋ ਜਾਂਦੀ ਹੈ, ਤੈਨੂੰ ਪਤਾ ਹੀ ਹੈ। ਹਾਂ, ਤਾਂ ਕਰਕੇ ਫਿਰ ਤੂੰ ਕੀ ਕਹਿਤਾ ਉਹਨੂੰ?
ਮੈਂ ਤਾਂ ਕੁਛ ਨਹੀਂ ਆਖਿਆ ਭੈਣੇ, ਮੈਂ ਆਖਿਆ ਚੱਲ ਕੋਈ ਨਹੀਂ, ਜਿਵੇਂ ਤੇਰੀ ਭੂਆ ਕਹਿੰਦੀ ਹੈ ਕਰ ਲਾ। ਮੈਂ ਤਾਂ ਤੇਰੇ ਤੇ ਹੀ ਗੱਲ ਜੀ ਕਰਤੀ ਕੁਛ ਤਾਂ ਫਿਰ ਹੁਣ।
ਆਹੋ, ਬਸ ਤੂੰ ਨਾ ਕੋਈ ਗੱਲ ਕਹਿ ਦੀ ਫਿਰ। ਹਾਂ।
ਹਾਂ, ਹੁਣ ਜਦੋਂ ਤੂੰ ਬੈਠੀ ਐ ਇੱਥੇ, ਚੱਲ ਤੂੰ ਆਪੇ ਗੱਲਬਾਤ ਕਰ ਲਾ।
ਨਾ
ਮੈਂ ਤਾਂ ਤੇਰੇ ਆਖੇ ਤੋਂ ਹੀ ਮੰਨੀ ਸੀ, ਇਹਦੇ ਆਖੇ ਤੋਂ ਤਾਂ ਮੈਂ ਮੰਨਦੀ ਵੀ ਨਹੀਂ ਸੀ।
ਨਹੀਂ, ਚੱਲ ਕੋਈ ਨਾ, ਗੱਲ ਸੁਣਾ, ਵਿਆਹ ਆਪਾਂ ਹੋਰ ਕਿਤੇ ਵੀ ਕਰਨਾ, ਇਹਦੇ ਨਾਲ ਵੀ ਕਰਨਾ, ਚੱਲ ਜਿਵੇਂ ਬੱਚਾ ਰਾਜੀ ਹੈ, ਜੇ ਆਪਾਂ ਦੇਖਾਂਗੇ, ਜੇ ਆਪਾਂ ਨੂੰ ਵਧੀਆ ਲੱਗੀ ਆਪਾਂ ਕਰਾਂਗੇ। ਹਾਂ।
ਹਮ, ਚੱਲ ਕੋਈ ਨਹੀਂ ਭੈਣੇ, ਜਿਵੇਂ ਤੈਨੂੰ ਲੋਟ ਆਉਂਦਾ ਤਾਂ ਕਰਦੇ। ਹੁਣ ਮੈਂ ਤੇਰੀ ਗੱਲ ਤਾਂ ਨਹੀਂ ਖੈਰ ਮੋੜਦੀ, ਤੇ ਪਰ ਮੈਨੂੰ ਆਏਂ ਜੇ ਆ ਵੀ ਕਿਤੇ ਹੋਰ ਨਾ, ਅਗਲੀ ਦਾ ਕੀ ਪਤਾ ਹੁੰਦਾ ਕਹੇ ਜੀ ਹੈਗੀ ਹਨਾ। ਇਹਨੇ ਇੰਨਾ ਯਕੀਨ ਭਰੋਸਾ ਜਿਹਾ ਕਰ ਛੱਡਿਆ ਉਹਦੇ ਤੇ।
ਜੇ ਇਹਨੂੰ ਵਿਸ਼ਵਾਸ ਹੈ ਫੇਰ ਹੀ ਯਕੀਨ ਕਰ ਰੱਖਿਆ ਇਹਨੇ, ਹੈ ਪਾਗਲ ਤਾਂ ਹੈ ਨਹੀਂ ਇਹ।
ਭੈਣੇ, ਬਿਨਾਂ ਜਾਣ ਪਛਾਣ ਤੋਂ ਤੇ ਬਿਨਾਂ ਨਾਲ ਰਹੇ ਵਰਤੇ ਤੋਂ ਨਾ ਇੰਨਾ ਯਕੀਨ ਵੀ ਨਹੀਂ ਕਰਨਾ ਚਾਹੀਦਾ ਜਿਵੇਂ ਇਹਨੇ ਕਰਤਾ। ਬਾਕੀ ਅੱਜ ਕੱਲ ਦੀਆਂ ਕੁੜੀਆਂ ਤੇ ਤਾਂ ਤੈਨੂੰ ਕਿਹੜਾ ਪਤਾ ਨਹੀਂ, ਹੁਣ ਤੂੰ ਵੀ ਸਿਆਣੀ ਐ।
ਉਹ ਤਾਂ ਠੀਕ ਹੈ, ਮੈਨੂੰ ਪਤਾ ਹੀ ਹੈ ਵੀ ਭਾਈ ਕਹਿੰਦੇ ਆ ਕੁਛ ਆ ਤੇ ਕਰਦੇ ਆ ਕੁਛ, ਐਂ ਤਾਂ ਮੈਨੂੰ ਪਤਾ ਹੀ ਹੈ। ਐਂ ਤਾਂ ਮੈਂ ਵੀ ਇਹਨੂੰ ਪੁੱਛ ਲਿਆ ਸੀ, ਕਹਿੰਦਾ ਨਹੀਂ ਭੂਆ, ਉਹ ਇਹੋ ਜਿਹੀ ਕੁੜੀ ਹੈ ਨਹੀਂ, ਕਹਿੰਦਾ ਐਂ ਤਾਂ ਤੇਰੇ ਬਿਨ ਕਹੇ ਮੈਂ ਕਿਹਾ ਹੈ।
ਹਾਂ ਬਸ ਚੱਲ ਫਿਰ ਜੇ ਤੇਰੇ ਆਖੇ ਤੋਂ ਲਾ- ਕੋਈ ਕਰਦਾ ਗੱਲਬਾਤ ਤਾਂ ਤੂੰ ਪੁੱਛ ਲਾ, ਤੇ ਦੇਖੀ ਜਾਊ ਦੋ ਦਿਨ ਹੋਰ, ਜਿੱਥੇ ਪਹਿਲਾਂ ਕਹਤੇ ਨੇ ਇੰਨੇ ਦਿਨ, ਦੋ ਦਿਨ ਹੋਰ ਟੱਪ ਜਾਣਗੇ। ਆਇਆ ਸੀ ਫੋਨ ਤੇਰੀ ਨੂੰਹ ਦਾ, ਤੇ ਮੈਂ ਉਹਨੂੰ ਕਹਿਤਾ, ਮੈਂ ਕਿਹਾ ਉਧਰ ਤਾਈ ਢਿੱਲੀ ਹੈਗੀ, ਤੇ ਮੈਂ ਕਿਹਾ ਤਾਈ ਦਾ ਪਤਾ ਲੈਣ ਗਈ ਆ।
ਹਾਂ, ਉਹ ਤਾਂ ਕਹਿੰਦੇ ਹੋਣੇ ਵੀ ਮਾਂ ਤੂੰ ਤਾਂ ਉੱਥੇ ਜਾ ਕੇ ਬੈਠ ਗਈ, ਬੁਲਾਉਂਦੇ ਹੋਣੇ ਮੈਨੂੰ। ਹਾਂ
ਕਹਿੰਦੀ ਸੀ, ਆਂਦੀ ਮੇਰੀ ਮਾਂ ਨੂੰ ਭੇਜ ਦੇ ਮਾਮੀ। ਮੈਂ ਆਖਿਆ ਭਾਈ ਹੁਣ ਸਵੇਰੇ ਤਾਂ ਮੰਗਲਵਾਰ ਹੈ, ਤੇ ਮੈਂ ਕਿਹਾ ਬੁੱਧਵਾਰ ਤੱਕਰ ਅਸੀਂ ਦੇਖਾਂਗੇ, ਭੇਜ ਦੇ, ਨਹੀਂ ਜੁਮੇ ਨੂੰ ਛੱਡ ਜਾਂਗੇ। ਫਿਰ ਕਹਿੰਦੇ ਚਲ ਹਾਂ ਇਹ ਕਰ ਲਿਓ। ਮੈਂ ਕਿਹਾ ਜੇ ਕੋਈ ਮੈਂ ਇਹਦੀ ਮਾਰੀ ਨਾ ਤਾਂ ਮੈਂ ਤੇਰੀ ਨੂੰਹ ਨੂੰ ਦੱਸਣ ਜੋਕਰੀ ਕੁਛ, ਤੇ ਮੈਂ ਆਖਿਆ ਭਾਈ ਨਹੀਂ ਦੇਖ ਲਾਂਗੇ ਫਿਰ ਅਸੀਂ ਉਹ ਕਰਦੇ।
ਹਾਂ, ਚੱਲ ਫਿਰ ਮੈਂ ਬੁੱਧਵਾਰ ਨੂੰ ਵਗ ਹੀ ਜਾਊਂ, ਕੋਈ ਨਾ ਇਹਦੀ ਗੱਲ ਤੇ ਫਿਰ ਮੈਂ ਆ ਜਾਊਂ ਫੇਰ ਵਿੱਚ ਦੀ, ਫਿਰ ਤਾਂ ਤੂੰ ਮੈਨੂੰ ਸੱਦ ਹੀ ਲਵੇਂਗੀ ਵੀ ਆਪਾਂ ਐਂ ਕਰਕੇ ਐਂ ਗੱਲ ਹੈ।
ਜੇ ਹਾਂ ਤੇਰੇ ਬਿਨਾਂ ਤਾਂ ਮੈਂ ਗੱਲ ਕਰਦੀ ਨਹੀਂ, ਤੈਨੂੰ ਸਦਾ ਸੱਦੂਗੀ ਫਿਰ।
ਹਾਂ, ਤਾਂ ਹੀ ਕਹਿੰਦੇ ਹੁਣ ਕਿੰਨੇ ਦਿਨ ਹੋ ਗਏ ਮੈਨੂੰ ਵੀ ਇੱਥੇ ਬੈਠੀ ਨੂੰ।
ਹੋਰ ਬਹੂ ਦਾ ਫੋਨ ਆਇਆ, ਮੈਨੂੰ ਤਾਂ ਸੱਚੀ ਆਪ ਬੁਲਾਈ ਆਏ ਜੇ ਆਵੇ।
ਹੂੰ, ਹੋਰ ਹੂੰ,
ਮੈਂ ਆਖਿਆ ਜਵਾਕੜੀ ਆਏ ਆਂਦੀ ਹੋਊਗੀ ਵੀ ਲੈ ਮੇਰੀ ਮਾਂ ਤਾਂ ਉੱਥੇ ਹੀ ਲਿਜਾ ਕੇ ਬਾਲੀ।
ਹਾਂ, ਉਹੀ ਤਾਂ ਗੱਲ ਹੈ, ਤੈਨੂੰ ਪਤਾ ਘਰੇ ਨਹੀਂ ਸਰਦਾ, ਜਵਾਕ ਛੋਟੇ ਐ, ਕੰਮ ਧੰਦੇ ਦਾ ਬਾਹਲਾ ਔਖਾ ਹੋ ਜਾਂਦਾ।
ਔਖਾ ਭੈਣੇ।
ਹਾਂ,
ਹਾਂ ਤੇ ਗਾਹਾਂ ਉਹ ਹੁਣ ਕੱਪੜਿਆਂ ਵਾਲੀ ਕੋਲੇ ਤਾਂ ਜਾ ਆਂਦੀ, ਸਿਉਂਤੇ ਕਿ ਸਿਉਂਤੇ ਨਹੀਂ ਉਹਨੇ?
ਉਹ ਮੈਂ ਤਾਂ ਦਿਮਾਗ ਚੋਂ ਨਿਕਲ ਗਈ, ਭੁੱਲ ਗਈ, ਬਸ ਐਂ ਤੁਰਿਆ ਜੀ।
ਚੱਲ ਇਹਨੂੰ ਸੁੱਖ ਨੂੰ ਭੇਜ ਦਿਆਂਗੇ, ਇਹ ਜਾ ਆਊਗਾ।
ਹਾਂ,
ਤੇ ਸੱਚ ਇੱਕ ਗੱਲ ਹੋਰ ਐ, ਮੈਂ ਤਾਂ ਤੈਨੂੰ ਭੁੱਲ ਹੀ ਗਈ ਦੱਸਣੀ। ਮੈਂ ਤਾਂ ਪੁੱਛ ਲਿਆ, ਮੈਂ ਕਿਹਾ ਮੈਨੂੰ ਦੱਸ ਘਰ ਉਹਦਾ ਕਿੱਥੇ ਆ, ਮੈਂ ਜਾਵਾਂ ਉਹਦੇ ਘਰੇ, ਪੁੱਛਾਂ ਮੈਂ ਗੱਲਬਾਤ ਉਹਨਾਂ ਦੀ ਜਾ ਕੇ, ਨਾਲੇ ਬੰਦਿਆਂ ਦੀ ਪੜਤਾਲ ਕਰਾਂ ਕਿਹੋ ਜਿਹੇ।
ਤੂੰ ਕਮਲੀ ਹੋਈ ਐ? ਆ ਕਿ ਮੈਂ ਪੁੱਛਾਂ ਜਾ ਕੇ, ਐਂ ਪਹਿਲੀ ਆਪਾਂ ਅਗਲੇ ਦੇ ਘਰੇ ਕਿਵੇਂ ਵੜ ਜੀਏ ਜਾ ਕੇ? ਮਾੜਾ ਮੋਟਾ ਦਿਮਾਗ ਤੋਂ ਕੰਮ ਲੈ। ਕੋਈ ਗੱਲ ਨਹੀਂ, ਇਹਨੇ ਦੋ ਦਿਨਾਂ ਦਾ ਕਿਹਾ, ਦੋ ਦਿਨ ਵੀ ਆਏ ਲੈ, ਉਦੋਂ ਬਾਅਦ ਆਪਾਂ ਜਾਣਾ ਹੀ ਹੈ ਘਰੇ।
ਹੋਰ ਫਿਰ ਭੈਣੇ ਮੈਂ ਕੀ ਕਰਾਂ? ਮੈਨੂੰ ਤਾਂ ਇਹਦੇ ਮੂੰਹ ਨਹੀਂ ਦੇਖਦੀ ਨੂੰ ਪੰਦਰਾਂ ਦਿਨ ਹੋਣ ਵਾਲੇ ਹੈਗੇ, ਨਾ ਤਾਂ ਇਹ ਕੋਈ ਗੱਲ ਰਾਹ ਪਾਉਂਦਾ ਨਾ ਹੋਰ। ਦੋ ਦਿਨ ਖੜ ਜਾਓ, ਚਾਰ ਦਿਨ ਖੜ ਜਾਓ, ਦੋ ਦਿਨ ਖੜ ਜਾਓ, ਚਾਰ ਦਿਨ ਖੜ ਜਾਓ। ਜੇ ਨਹੀਂ ਕਰਾਉਣਾ ਨਾ, ਜਵਾਬ ਦੇ ਦੇ ਮੈਨੂੰ ਵੀ ਮਾਂ ਮੈਂ ਵਿਆਹ ਕਰਾਉਂਦਾ ਨਹੀਂ। ਮੈਂ ਵੀ ਚੁੱਪ ਕਰ ਜਾ, ਤੂੰ ਵੀ ਚੁੱਪ ਕਰ ਜੇ ਤੇ ਫਿਰਦਾ ਰਹਿਣ ਦੇ ਭੌਂਕਦਾ। ਫਿਰ ਹੁਣ ਮੈਨੂੰ ਵੀ ਅਹ, ਝੋਰਾ ਵੜ ਵੜ ਖਾਂਦਾ ਹੈ।
ਬਿੰ ਬਿੰਦਰੇ, ਮੇਰੀ ਗੱਲ ਸੁਣ, ਵਿਆਹ ਕਿਉਂ ਨਹੀਂ ਕਰਾਉਣਾ? ਵਿਆਹ ਕਰਾਉਣ ਵਾਸਤੇ ਤਾਂ ਇਹ ਤਿਆਰ ਹੈ। ਜੇ ਇਹਨੂੰ ਗਾਹਾਂ ਤੋਂ ਕੋਈ ਵਰ ਸਵਾਬ ਮਿਲੂ ਫੇਰ ਹੀ ਤੈਨੂੰ ਆ ਕੇ ਦੱਸੂਗਾ, ਫੇਰ ਹੀ ਆਪਾਂ ਚੱਲਾਂਗੇ ਭਾਈ ਦੇਖਣ।
ਨਹੀਂ ਭੈਣੇ, ਪਰ ਬਰਸਵਾਬ ਮੈਨੂੰ ਦਿੰਦਾ ਇਹ ਦੀਂਦਾ ਨਹੀਂਗਾ। ਐਵੇਂ ਤੂੰ ਵੀ ਕਾਂਵਲੀ ਐ ਜਿਹੜੀ ਇਹਦੇ ਮਗਰ ਲੱਗੀ ਫਿਰਦੀ ਐ। ਤੇਰਾ ਕਰਕੇ ਮੈਨੂੰ ਚੁੱਪ ਕਰਨਾ ਪੈਂਦਾ, ਨਹੀਂ ਮੈਂ ਇਹਦੇ ਫੜ ਕੇ ਜੁੰਡੇ ਨਾ ਤੇ ਦੋ ਮਾਰਾਂ ਮੂੰਹ ਤੇ ਇਹਦੇ।
ਕੋਈ ਨਾ, ਤੂੰ ਚੁੱਪ ਕਰ ਜਾ। ਹੁਣ ਬਿੰਦੇ ਝੱਟੇ ਮੈਂ ਵੀ ਨਹੀਂ ਉਹਨੂੰ ਪੁੱਛ ਸਕਦੀ, ਬਿੰਦਕ ਪਿੱਛੋਂ ਜਾ ਕੇ ਉਹਨੂੰ ਕਹਦੇ ਜੱਸ ਕੀ ਬਣਿਆ ਕੀ ਬਣਿਆ, ਐਵੇਂ ਬੱਚੇ ਦੇ ਦਿਮਾਗ ਤੇ ਨਾ ਐਵੇਂ ਬੋਝ ਪੈ ਜਾਂਦਾ ਹੈ। ਹੁਣ ਮੈਂ ਵੀ ਨਹੀਂ ਉਹਨੂੰ ਕੁਛ ਕਹਿੰਦੀ, ਕੋਈ ਗੱਲ ਨਹੀਂ, ਆਪੇ ਦੱਸ ਦੂਗਾ ਆਪਾਂ ਨੂੰ। ਐਵੇਂ ਨਾ ਮਾੜੀ ਮਾੜੀ ਗੱਲ ਤੇ ਕੁੜਕੁੜ ਕਰਿਆ ਕਰ ਸਾਰਾ ਦਿਨ।
ਨਹੀਂ ਭੈਣੇ, ਕਿਉਂ ਨਾ ਕਰਿਆ ਕਰਾਂ?
ਹਾਂ।
ਜਦੋਂ ਸਮਾਂ ਨਹੀਂ ਕੋਈ ਗੱਲਬਾਤ ਤੁਰੀ ਸੀ, ਆਹ ਸੰਸਾ ਤਾਂ ਨਹੀਂ ਸੀਗਾ, ਟਾਈਮ ਸਿਰ ਘਰੇ ਵੜਦਾ ਸੀ ਤੇ ਆਪਦਾ ਜਾਂਦਾ ਸੀ, ਮੈਨੂੰ ਦੱਸ ਕੇ। ਜਿੱਦਾਂ ਦਾ ਮੈਨੂੰ ਆਹ ਗੱਲ ਜੀ ਦਾ ਪਤਾ ਲੱਗਿਆ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ।
ਊਈਂ ਤੂੰ ਤਾਂ ਨੀਂਦਾਂ ਡਵਾਈ ਜਾਂਦੀ ਆਂ ਆਪਦੀਆਂ, ਨੀਂਦ ਨਹੀਂ ਆਉਂਦੀ ਹੈ। ਦੱਸ ਨੀਂਦ ਆਉਣ ਨੂੰ ਕਿੱਡੀ ਕੁ ਗੱਲ ਹੈ? ਐਵੇਂ ਨਾ ਫਿਕਰ ਕਰਿਆ ਕਰ, ਕੁਛ ਨਹੀਂ ਹੁੰਦਾ। ਧਰਿਆ ਕੱਪੜਿਆਂ ਦੇ ਅੰਦਰ, ਮੈਂ ਤੈਅ ਕਰ ਲੂੰਗੀ। ਦੱਸ ਇਹ ਵੀ ਵਿਚਾਰਾ ਫਸਿਆ ਪਿਆ ਜੱਸ, ਕਰੇ ਕੀ ਹੁਣ? ਮੈਨੂੰ ਤਾਂ ਸਾਰੀ ਗੱਲਬਾਤ ਦਾ ਪਤਾ ਹੈ। ਹੁਣ ਕਿਵੇਂ ਅਗਲੀ ਮੂਹਰੋਂ ਘਰੇ ਗੱਲ ਕਰੇ ਹੈ, ਕਿਵੇਂ ਇਹ ਹੁਣ ਸਿੱਧਾ ਹੋ ਕੇ ਉਹਨੂੰ ਪੁੱਛੇ? ਫਸ ਰਿਹਾ ਵੀ। ਘਰੇ ਵੀ ਹੁਣ ਕੀ ਕਹਿੰਦਾ ਤਾਂ ਵੀ ਦੋ ਦਿਨਾਂ ਨੂੰ ਦੱਸ ਦੂਗੀ। ਚੱਲ ਦੋ ਦਿਨਾਂ ਨੂੰ ਇਹ ਗੱਲਬਾਤ ਕਰਿਆਊਗਾ, ਮੈਨੂੰ ਦੱਸ ਦੂਗਾ ਚੁੱਪ ਕਰਕੇ, ਮੈਂ ਆਪੇ ਗੱਲ ਸੰਭਾਲ ਲੂੰਗੀ।